ਆਪਾਂ ਹੁਣ ਗੈਸ ਤੇ ਰੱਖਿਆ ਫਰਾਈ ਪੈਨ, ਇਹਦੇ 'ਚ ਆਪਾਂ ਪਾਉਂਦੇ ਓਲਿਵ ਆਇਲ। ਤੁਸੀਂ ਕੋਈ ਵੀ ਤੇਲ ਯੂਜ਼ ਕਰ ਸਕਦੇ ਹੋ ਜੋ ਪਾਉਂਦੇ ਹੋ। ਇਹ ਆਪਾਂ 1.5 ਕੁ ਚਮਚ ਆਪਾਂ ਇਹ 'ਚ ਤੇਲ ਪਾਉਂਦੇ ਹਾਂ, ਕਿਉਂਕਿ ਇਹ 'ਚ ਤੇਲ ਤੇ ਘਿਓ, ਕਰੀਮ ਵਗੈਰਾ ਸਾਰਾ ਕੁਝ ਵੱਧ ਹੀ ਪਊਗਾ, ਤਾਂ ਹੀ ਬਣੂਗਾ ਪਨੀਰ ਲਬਾਬਦਾਰ। ਅੱਜ ਤੁਹਾਨੂੰ ਰੈਸਟੋਰੈਂਟ ਸਟਾਈਲ ਬਣਾਉਣਾ ਦੱਸਦੇ ਹਾਂ। ਤੇਲ ਹੋ ਗਿਆ ਗਰਮ, ਆਪਾਂ ਇਹਦੇ 'ਚ ਪਾਉਂਦੇ ਹਾਂ 2 ਤੇਜ ਪੱਤੇ, ਇੱਕ ਟੁਕੜਾ ਦਾਲਚੀਨੀ, ਇੱਕ ਪੀਸ ਜਵਿੱਤਰੀ ਦਾ। ਮੈਂ ਲਏ ਨੇ 2-4 ਲੌਂਗ, 4 ਕੁ ਹਰੀਆਂ ਇਲਾਇਚੀਆਂ ਤੇ 5 ਤੇ 6 ਕਾਲੀ ਮਿਰਚ ਦੇ ਪੀਸ। ਤੇ ਆਪਾਂ ਇੱਕ ਚਮਚ ਪਾਉਂਦੇ ਇਹਦੇ 'ਚ ਜੀਰਾ। ਇਹਨਾਂ ਨੂੰ ਆਪਾਂ ਹੁਣ ਭੁੰਨ ਕੇ ਇਹਦੇ ਵਿੱਚ ਨਾਲ ਹੀ ਆਪਾਂ ਪਾ ਦੇਣਾ ਲਸਣ ਤੇ ਅਦਰਕ। ਇਹ ਆਪਾਂ ਮੋਟਾ ਮੋਟਾ ਇਸ ਲਈ ਕੱਟਿਆ ਹੈ ਕਿਉਂਕਿ ਇਹ ਆਪਾਂ ਬਾਅਦ 'ਚ ਇਹਦਾ ਗ੍ਰੇਵੀ ਬਣਾਉਣੀ ਹੈ, ਪੀਸ ਲੈਣਾ ਇਹ। ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਾਉਂਦੇ ਹਾਂ, ਕਿਉਂਕਿ ਜਿੰਨੀ ਦੇਰ ਇਹ ਮਸਾਲਾ ਆਪਾਂ ਭੁੰਨਦੇ ਰਹਾਂਗੇ, ਇਹਨਾਂ ਦਾ ਜਿਹੜਾ ਅਸਰ ਹੈ ਇਹਦੇ 'ਚ ਨਿਕਲਦਾ ਰਹੂਗਾ। ਆਪਾਂ ਇਹਨੂੰ 15 ਤੋਂ 20 ਮਿੰਟ ਭੁੰਨਣਾ ਮਸਾਲਿਆਂ ਨੂੰ। ਤੇ ਨਾਲ ਆਪਾਂ ਪਾਉਂਦੇ ਹਾਂ ਪਿਆਜ਼। ਮੈਂ ਲਏ ਨੇ 3 ਵੱਡੇ ਪਿਆਜ਼, ਇਹ ਵੀ ਆਪਾਂ ਰਫਲੀ ਜਿਹੇ ਕੱਟ ਲਏ ਮੋਟੇ ਮੋਟੇ। ਤੇ ਆਪਾਂ ਨਾਲ ਲਏ ਨੇ 10 ਤੋਂ 12 ਪੀਸ ਕਾਜੂ ਤੇ ਨਾਲ ਆਪਾਂ ਲਏ ਨੇ ਇਹ 4 ਮਗਜ। ਜਿਹੜਾ ਪਨੀਰ ਲਬਾਬਦਾਰ ਬਣਾਉਂਦੇ ਇਹਦੇ 'ਚ ਇਹ ਜ਼ਰੂਰੀ ਪੈਂਦੇ ਨੇ ਇਹ ingredient. ਤੇ ਨਾਲ ਹੀ ਆਪਾਂ ਲਏ ਨੇ 4 ਟਮਾਟਰ, ਇਹ ਵੀ ਆਪਾਂ ਰਫਲੀ ਜਿਹੇ ਕੱਟ ਲਏ। ਇਹਨੂੰ ਆਪਾਂ ਭੁੰਨਦੇ ਹਾਂ ਚੰਗੇ ਤਰੀਕੇ। ਇਹਦੇ 'ਚ ਪਾਉਂਦੇ ਆਪਾਂ 1 ਚਮਚ ਨਮਕ, 1 ਚਮਚ ਕਸ਼ਮੀਰੀ ਲਾਲ ਮਿਰਚ, ਅੱਧਾ ਚਮਚ ਹਲਦੀ, ਕਿਉਂਕਿ ਫਿਰ ਇਹਦੇ ਨਾਲ ਇਹਦਾ ਕਲਰ ਬਹੁਤ ਸੋਹਣਾ ਆਊਗਾ।
ਥੋੜ੍ਹੀ ਜਿਹੀ ਲਾਲ ਮਿਰਚ। ਇਹਨਾਂ ਨੂੰ ਆਪਾਂ ਹਿਲਾ ਲੈਣਾ, ਚੰਗੀ ਤਰੀਕੇ ਮਿਕਸ ਕਰ ਲੈਣਾ। ਇਹ ਆਪਾਂ ਲਈਆਂ ਨੇ 3 ਤੋਂ 4 ਕਸ਼ਮੀਰੀ ਲਾਲ ਮਿਰਚ, ਇਹ ਵੀ ਆਪਾਂ ਵਿੱਚ ਹੀ ਪਾ ਦੇਣੀ ਹੈ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣਾ 15-20 ਮਿੰਟ। ਪਾਉਂਦੇ ਆ ਧਨੀਏ ਦੀਆਂ ਡੰਡੀਆਂ। ਇਹ ਆਪਾਂ ਸਾਰਾ ਮਿਕਸਰ ਜਿਹੜਾ ਹੈਗਾ ਇਹਨੂੰ ਚੰਗੀ ਤਰ੍ਹਾਂ ਪਕਾ ਕੇ ਇਹਦੀ ਆਪਾਂ ਗ੍ਰੇਵੀ ਬਣਾਉਣੀ ਹੈ। ਤੇ ਨਾਲ ਹੀ ਆਪਾਂ ਇਹਦੇ 'ਚ ਪਾ ਦਿੰਨੇ ਆ ਥੋੜ੍ਹਾ ਜਿਹਾ ਜਵੈਣ, ਥੋੜ੍ਹਾ ਜਿਹਾ ਚਮਚਾ ਜਵੈਣ ਦਾ। ਬਸ ਇਹਨਾਂ ਨੂੰ ਆਪਾਂ ਚੰਗੀ ਤਰੀਕੇ ਪਕਾ ਲੈਣਾ ਹੈ, ਬਹੁਤ ਵਧੀਆ ਤਰੀਕੇ, ਇਹ ਟਮਾਟਰ ਵਗੈਰਾ ਸਾਰਾ ਕੁਝ ਵਧੀਆ ਗਲ ਜਾਵੇ। ਪਨੀਰ ਲਬਾਬਦਾਰ ਬਣਾਉਣ ਲਈ ਆਪਾਂ ਲਿਆ 800 ਗ੍ਰਾਮ ਪਨੀਰ। ਇਹਨੂੰ ਆਪਾਂ ਕਿਊਬਸ ਵਿੱਚ ਕੱਟ ਲੈਣਾ। ਇਹ ਪਨੀਰ ਆਪਾਂ ਇਸ ਤਰੀਕੇ ਕਿਊਬਸ ਵਿੱਚ ਕੱਟ ਲਿਆ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਪਕਾਵਾਂਗੇ, ਤਲਾਂਗੇ, ਮਤਲਬ ਡਰਾਈ ਜਿਹਾ ਕਰਾਂਗੇ ਇਹਨੂੰ ਥੋੜ੍ਹੇ ਜਿਹੇ ਘਿਓ 'ਚ, ਡਰਾਈ ਰੋਸਟ ਜਿਹਾ। ਇਹਦੇ 'ਤੇ ਆਪਾਂ ਛਿੜਕਿਆ ਨਮਕ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਲਾਲ ਮਿਰਚ ਪਾਊਡਰ, ਥੋੜ੍ਹੀ ਜਿਹੀ ਹਲਦੀ, ਥੋੜ੍ਹਾ ਜਿਹਾ ਕਸ਼ਮੀਰੀ ਲਾਲ ਮਿਰਚ ਪਾਊਡਰ, ਥੋੜ੍ਹਾ ਜਿਹਾ ਹੋਮਮੇਡ ਗਰਮ ਮਸਾਲਾ, ਥੋੜ੍ਹੀ ਜਿਹੀ ਕਾਲੀ ਮਿਰਚ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਫਰਾਈ ਪੈਨ 'ਚ ਤੇਲ ਪਾ ਕੇ ਡਰਾਈ ਰੋਸਟ ਜਿਹਾ ਕਰਦੇ ਹਾਂ ਇਹਨੂੰ, ਜਿਵੇਂ ਥੋੜ੍ਹਾ ਆਪਾਂ ਪਕਾਉਣਾ, ਕਿਉਂਕਿ ਫਿਰ ਇਹ ਜਿਹੜਾ ਪਨੀਰ ਹੈ ਇਹ ਟੁੱਟਦਾ ਵੀ ਨਹੀਂ ਤੇ ਬਹੁਤ ਵਧੀਆ ਫਿਰ ਇਹ ਟੇਸਟ ਇਹਦਾ ਵਧੀਆ ਆ ਜਾਊਗਾ। ਇਹਨੂੰ ਹੁਣ ਆਪਾਂ ਕਰਦੇ ਹਾਂ। ਇਹ ਆਪਾਂ ਦੂਜੇ ਗੈਸ 'ਤੇ ਧਰ ਲਿਆ ਫਰਾਈ ਪੈਨ 'ਚ। ਇਹਦੇ 'ਤੇ ਆਪਾਂ ਪਾਉਂਦੇ ਹਾਂ ਥੋੜ੍ਹਾ ਜਿਹਾ ਓਲਿਵ ਆਇਲ, ਕੋਈ ਵੀ ਤੇਲ ਤੁਸੀਂ ਪਾ ਸਕਦੇ ਹੋ, ਕਿਉਂਕਿ ਆਪਾਂ ਹੁਣ ਪਨੀਰ ਥੋੜ੍ਹਾ ਜਿਹਾ ਰੋਸਟ ਕਰਨਾ ਹੈ। ਉਹਨੂੰ ਗਰਮ ਹੋਣ 'ਤੇ ਆਪਾਂ ਇਹਨੂੰ ਪਾਉਂਦੇ ਹਾਂ ਵਿੱਚ। ਇਹ ਤੇਲ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹਦੇ 'ਚ ਪਾਉਂਦੇ ਹਾਂ ਪਨੀਰ।
ਇਹ ਆਪਾਂ ਜ਼ਿਆਦਾ ਨਹੀਂ ਭੁੰਨਣਾ, ਬਸ ਥੋੜ੍ਹਾ ਜਿਹਾ ਭੁੰਨਣਾ ਇਹਨੂੰ ਆਪਾਂ, ਕਿਉਂਕਿ ਜਿਹੜਾ ਹਲਦੀ ਵਗੈਰਾ ਉਹ ਨਾਲੇ ਉਹ ਪੱਕ ਜਾਣਗੇ ਮਸਾਲੇ, ਤੇ ਨਾਲ ਹੀ ਇਹਦਾ ਜਿਹੜਾ ਟੇਸਟ ਹੈ ਫਿਰ ਬਹੁਤ ਵਧੀਆ ਹੁੰਦਾ ਹੈ ਸਬਜ਼ੀ 'ਚ, ਫਿੱਕਾ ਫਿੱਕਾ ਨਹੀਂ ਲੱਗਦਾ। ਇਹਦਾ ਇਹੀ ਮਤਲਬ ਹੁੰਦਾ ਫਿਰ। ਚਲੋ ਬਸ। ਇਹ ਵੀ ਆਪਣੇ ਮਸਾਲੇ ਬਿਲਕੁਲ ਭੁੰਨੇ ਗਏ। ਹੁਣ ਆਪਾਂ ਇਹਨਾਂ ਨੂੰ ਠੰਡੇ ਹੋਣ ਤੇ ਫਿਰ ਮਿਕਸੀ 'ਚ ਇਹਦੀ ਪਿਊਰੀ ਬਣਾਉਂਦੇ ਆ, ਇਹਦੀ ਗ੍ਰੇਵੀ ਬਣਾਉਂਦੇ ਹਾਂ। ਗ੍ਰੇਵੀ ਆਪਾਂ ਇਹਦੀ ਬਹੁਤ ਬਰੀਕ ਬਣਾਉਣੀ ਹੈ, ਕਿਉਂਕਿ ਜਿਹੜਾ ਪਨੀਰ ਲਬਾਬਦਾਰ ਦੀ ਗ੍ਰੇਵੀ ਹੁੰਦੀ ਹੈ ਉਹ ਆਪਾਂ ਨੂੰ ਛਾਨਣੀ ਪੈਂਦੀ ਹੈ। ਬਹੁਤ ਹੀ ਮਰੀਮ ਬਣਾਉਣੀ ਹੈ ਆਪਾਂ ਇਹ, ਫਿਰ ਇਹ ਪੀਸ ਕੇ ਤੇ ਫਿਰ ਇਹਨੂੰ ਛਾਣ ਕੇ ਇਹਦੀ ਗ੍ਰੇਵੀ ਤਿਆਰ ਕਰਾਂਗੇ। ਇਹ ਪਨੀਰ ਟੋਸ ਕਰਨ ਦਾ ਮਤਲਬ ਇਹੀ ਹੁੰਦਾ, ਟੁੱਟੂਗਾ ਨਹੀਂ ਹੁਣ ਪਨੀਰ ਆਪਣਾ, ਐਵੇਂ ਇਹਦੇ ਕਿਊਬਸ ਐਵੇਂ ਰਹਿਣਗੇ ਜਦੋਂ ਆਪਾਂ ਵਿੱਚ ਪਾਵਾਂਗੇ ਸਬਜ਼ੀ ਦੇ। ਆਪਣਾ ਜਿਹੜਾ ਮਸਾਲਾ ਸੀਗਾ ਉਹ ਭੁੱਜ ਗਿਆ, ਦੇਖੋ ਕਿੰਨਾ ਵਧੀਆ ਭੁੰਨਿਆ ਗਿਆ। ਆਪਾਂ ਇਹਨੂੰ ਹੁਣ ਮਿਕਸੀ 'ਚ ਪਾ ਕੇ ਇਹਦੀ ਪਿਊਰੀ ਬਣਾਉਂਦੇ ਹਾਂ। ਇਹਦੇ 'ਚ ਆਪਾਂ ਜਿਹੜੀ ਸੀਗੀ ਦਾਲਚੀਨੀ ਉਹ ਕੱਢ ਦੇਣੀ ਪੀਸ। ਇਹ ਜਿਹੜੀ ਦਾਲਚੀਨੀ ਸੀ ਆਪਾਂ ਕੱਢ ਦੇਣੀ ਆ ਬਾਹਰ, ਤੇ ਬਾਕੀ ਨੂੰ ਆਪਾਂ ਪਾ ਕੇ ਪੀਸ ਲੈਣਾ ਮਿਕਸੀ ਦੇ ਵਿੱਚ। ਜਿਹੜੇ ਆਪਾਂ ਇਹਦੇ 'ਚ ਪਾਏ ਸੀ ਧਨੀਏ ਦੇ ਡੰਡੀਆਂ, ਉਹਦੇ ਨਾਲ ਜਿਹੜਾ ਇਹਦਾ ਟੇਸਟ ਬਹੁਤ ਵਧੀਆ ਆਊਗਾ, ਬਹੁਤ ਜ਼ਿਆਦਾ ਵਧੀਆ ਹੁੰਦਾ ਏ। ਆਪਾਂ ਤੇਜ਼ ਪੱਤਾ ਵੀ ਇਹ 'ਚੋਂ ਕੱਢ ਸਕਦੇ ਹਾਂ ਕਿਉਂਕਿ ਇਹਦਾ ਅਸਰ ਨਿਕਲ ਗਿਆ, ਆਪਾਂ ਇਹ ਵੀ ਬਾਹਰ ਕੱਢ ਦਿੰਦੇ ਹਾਂ। ਉਹਦੇ ਨਾਲ ਉਹਦੀ ਟੇਸਟ ਸਬਜ਼ੀ 'ਚ ਬਹੁਤ ਵਧੀਆ ਆਉਂਦਾ ਹੈ। ਜਿਹੜੀ ਗ੍ਰੇਵੀ ਹੋਊਗੀ, ਗ੍ਰੇਵੀ 'ਚ ਬਹੁਤ ਵਧੀਆ ਟੇਸਟ ਆਊਗਾ। ਥੋੜ੍ਹਾ ਜਿਹਾ ਇਹ ਨਾ ਧੋ ਕੇ ਵੀ ਵਿੱਚ ਪਾ ਦੇਣਾ ਪਾਣੀ ਥੋੜ੍ਹਾ ਜਿਹਾ, ਕਿਉਂਕਿ ਆਪਾਂ ਪਤਲੀ ਬਣਾਉਣੀ ਹੈ ਜਿਹੜੀ ਗ੍ਰੇਵੀ ਬਣਾਉਣੀ ਹੈ। ਸੋ ਆਪਾਂ ਇਹਦੇ 'ਚ ਪਾਣੀ ਪਾ ਸਕਦੇ ਹਾਂ ਥੋੜ੍ਹਾ ਜਿਹਾ। ਇਹਨੂੰ ਹੁਣ ਆਪਾਂ ਪੀਸਦੇ ਹਾਂ। ਦੇਖੋ ਆਪਣੀ ਕਿੰਨੀ ਵਧੀਆ ਮਤਲਬ ਗ੍ਰੇਵੀ ਤਿਆਰ ਹੋਈ ਹੈ, ਜਿਹੜੀ ਆਪਾਂ ਇੰਨਾ ਬਰੀਕ ਪੀਸਣਾ ਇਹ। ਇਹਦਾ ਕਲਰ, ਇਹਦਾ ਟੈਕਸਚਰ ਬਹੁਤ ਵਧੀਆ, ਬਹੁਤ ਸੋਹਣਾ ਹੈ। ਆਪਾਂ ਹੁਣ ਇਹ ਸਾਰੀ ਪੁਣ ਲੈਣੀ ਹੈ। ਆਪਾਂ ਹੁਣ ਦੂਜਾ ਮਸਾਲਾ ਭੁੰਨਦੇ ਹਾਂ। ਆਪਾਂ ਗੈਸ ਤੇ ਫਰਾਈ ਪੈਨ ਗਰਮ ਕਰ ਲਿਆ, ਇਹਦੇ 'ਚ ਆਪਾਂ ਥੋੜ੍ਹਾ ਜਿਹਾ ਤੇਲ ਪਾ ਲੈਂਦੇ ਹਾਂ।
ਤੇਲ ਆਪਣਾ ਹੋ ਗਿਆ ਗਰਮ। ਹੁਣ ਆਪਾਂ ਇਹਦੇ 'ਚ ਸਾਰੇ ਮਸਾਲੇ ਪਾਵਾਂਗੇ। ਥੋੜ੍ਹਾ ਜਿਹਾ ਪਾ ਲਿਆ ਜੀਰਾ ਤੇ ਨਾਲ ਹੀ ਬਰੀਕ ਕੱਟੇ ਹੋਏ ਪਿਆਜ਼। ਇਹ ਆਪਾਂ 2 ਪਿਆਜ਼ ਲਏ ਨੇ, ਉਹ ਬਰੀਕ ਕੱਟ ਲਏ ਆਪਾਂ। ਇਹਨੂੰ ਆਪਾਂ ਭੁੰਨਦੇ ਹਾਂ, ਥੋੜ੍ਹਾ ਜਿਹਾ ਬਰਾਊਨ ਕਰਦੇ ਹਾਂ ਇਹਨਾਂ ਨੂੰ ਆਪਾਂ ਹੁਣ। ਅਦਰਕ ਤੇ ਲਸਣ ਦਾ ਪੇਸਟ, ਇਹਨਾਂ ਨੂੰ ਆਪਾਂ ਸਹੀ ਭੁੰਨ ਲੈਣਾ ਹਿਲਾ ਕੇ ਚੰਗੇ ਤਰੀਕੇ। ਜਿਹੜੀ ਗ੍ਰੇਵੀ ਸੀਗੀ ਉਹ ਆਪਾਂ ਛਾਣ ਕੇ ਰੱਖ ਲਈ, ਬਹੁਤ ਵਧੀਆ ਆਪਣੀ ਤਿਆਰ ਹੋ ਗਈ। ਆਪਾਂ ਪਾਤੀਆਂ 3 ਕੱਟੀਆਂ ਹੋਈਆਂ ਬਰੀਕ ਹਰੀਆਂ ਮਿਰਚ। ਆਪਾਂ ਜਿਹੜਾ ਲਸਣ ਤੇ ਅਦਰਕ ਦਾ ਪੇਸਟ ਪਾਇਆ ਉਹਨੂੰ ਥੋੜ੍ਹਾ ਜਿਹਾ ਸੇਕ ਤੇ ਹਰੀ ਮਿਰਚ ਨੂੰ ਲਵਾ ਕੇ ਇਹਦੇ 'ਚ ਪਾਉਂਦੇ ਹਾਂ ਕਸੂਰੀ ਮੇਥੀ ਤੇ ਨਾਲ ਬਰੀਕ ਕੱਟੇ ਹੋਏ ਟਮਾਟਰ। ਆਪਾਂ ਇਹਦੇ 'ਚ ਪਾਤੀ ਕਸੂਰੀ ਮੇਥੀ। ਹੁਣ ਆਪਾਂ ਇਹਦੇ 'ਚ ਪਾਉਂਦੇ ਹਾਂ ਟਮਾਟਰ, 2 ਟਮਾਟਰ ਬਰੀਕ ਕੱਟੇ ਨੇ ਮੈਂ। ਇਹ ਆਪਾਂ ਹੁਣ ਮਸਾਲਾ ਉਨੀ ਦੇਰ ਤੱਕ ਭੁੰਨਣਾ ਜਦ ਤੱਕ ਟਮਾਟਰ ਬਿਲਕੁਲ ਗਲ ਨਹੀਂ ਜਾਂਦੇ, ਇਹ ਪੱਕ ਨਹੀਂ ਜਾਂਦੇ। ਤੇ ਇਹਦੇ 'ਚ ਆਪਾਂ ਨਾਲ ਹੁਣ ਪਾਉਂਦੇ ਹਾਂ ਸਾਰੇ ਆਪਣੇ ਮਸਾਲੇ। ਹੁਣ ਆਪਾਂ ਪਾਉਂਦੇ ਹਾਂ ਨਾਲ ਨਮਕ, ਕਿਉਂਕਿ ਪਹਿਲਾਂ ਆਪਾਂ ਥੋੜ੍ਹਾ ਜਿਹਾ ਪਾਤਾ ਸੀ। ਜਦੋਂ ਆਪਾਂ ਨਮਕ ਪਾਉਂਦੇ ਹਾਂ ਫਿਰ ਟਮਾਟਰ ਬਹੁਤ ਛੇਤੀ ਪੱਕ ਜਾਂਦੇ ਨੇ। ਫਿਲਹਾਲ ਆਪਾਂ ਅੱਧਾ ਕੁ ਚਮਚ ਪਾਵਾਂਗੇ, ਫਿਰ ਦੇਖ ਕੇ ਪਾ ਲਾਂਗੇ। ਲਾਲ ਮਿਰਚ ਪਾਊਡਰ 1 ਚਮਚ ਹਲਦੀ, 1 ਚਮਚ ਹੋਮਮੇਡ ਗਰਮ ਮਸਾਲਾ, ਨਾਲ ਹੀ ਕਸ਼ਮੀਰੀ ਲਾਲ ਮਿਰਚ, ਆਪਾਂ ਇਹਨਾਂ ਨੂੰ ਹਿਲਾ ਕੇ ਮਿਕਸ ਕਰ ਲੈਣਾ। ਚਮਚ ਧਨੀਆ ਪਾਊਡਰ, ਥੋੜਾ ਜਿਹਾ ਜੀਰਾ ਪਾਊਡਰ। ਆਪਾਂ ਇਹਦੇ 'ਚ ਪਾਉਂਦੇ ਹਾਂ ਥੋੜਾ ਜਿਹਾ ਪਾਣੀ ਤੇ ਫਿਰ ਆਪਾਂ ਇਹਨੂੰ ਪਕਾਉਂਦੇ ਹਾਂ ਚੰਗੇ ਤਰੀਕੇ। ਹੁਣ ਆਪਾਂ ਇਹਦੇ 'ਚ ਪਾਉਂਦੇ ਹਾਂ ਥੋੜਾ ਜਿਹਾ ਪਾਣੀ ਤੇ ਇਹਨੂੰ ਪਕਾਉਂਦੇ ਹਾਂ ਆਪਾਂ। ਹੁਣ ਆਪਾਂ ਇਹਨਾਂ ਨੂੰ ਪਕਾਉਂਦੇ ਹਾਂ 5-7 ਮਿੰਟ। ਇਹ ਆਪਣਾ ਮਸਾਲਾ ਬਹੁਤ ਵਧੀਆ ਭੁੰਨਿਆ ਗਿਆ, ਇਹਦਾ ਕਲਰ ਪੂਰਾ ਰੈਡਿਸ਼ ਜਾਂ ਜਿਵੇਂ ਪਿੰਕਿਸ਼ ਜਿਹਾ ਹੋਣਾ ਚਾਹੀਦਾ ਉਵੇਂ ਆ, ਵੈਸੇ ਕੈਮਰੇ 'ਚ ਨਹੀਂ ਆ ਰਿਹਾ। ਤੇ ਆਪਾਂ ਹੁਣ ਇਹਦੇ 'ਚ ਪਾਉਂਦੇ ਹਾਂ ਆਪਦੀ ਗ੍ਰੇਵੀ। ਬਹੁਤ ਵਧੀਆ, ਦੇਖੋ ਆਪਣਾ ਮਸਾਲੇ ਦਾ ਕਲਰ ਵੀ ਬਹੁਤ ਵਧੀਆ ਤੇ ਆਪਾਂ ਗ੍ਰੇਵੀ ਪਾਤੀ ਹੁਣ ਇਹਦੇ 'ਚ। ਇਹੀ ਰੰਗ ਆਉਣਾ ਚਾਹੀਦਾ ਸੀ, ਬਹੁਤ ਵਧੀਆ ਹੈ। ਇਹ ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਊਗੀ। ਦੇਖੋ ਗ੍ਰੇਵੀ ਆਪਣੀ ਕਿੰਨੀ ਵਧੀਆ ਬਣੀ ਹੈ। ਤੁਸੀਂ ਇਹਦੇ 'ਚ ਜੇ ਲੱਗੇ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਸੈੱਟ ਕਰ ਸਕਦੇ ਹੋ, ਜੇ ਹਾਰਡ ਹੋਵੇ ਇਹ, ਜਿਵੇਂ ਗਰਮ ਮਤਲਬ ਜਿਵੇਂ ਜ਼ਿਆਦਾ ਲੱਗੇ ਇਹ ਵੀ ਗਾੜੀ ਹੈ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਮਿਕਸ ਕਰ ਦੇਣਾ। ਜਿਹੜੇ ਆਪਾਂ ਪਨੀਰ ਜਿਹੜਾ ਕੀਤਾ ਸੀਗਾ ਇਹ ਆਪਾਂ ਇਹਦੇ 'ਚ ਪਾ ਲੈਂਦੇ ਹਾਂ। ਹੁਣ ਆਪਾਂ ਇਹਦੇ 'ਚ ਪਾਉਂਦੇ ਹਾਂ ਆਪਣਾ ਪਨੀਰ। ਆਪਾਂ ਬਿਲਕੁਲ ਅੱਧਾ ਕੱਪ ਪਾਣੀ ਦਾ, ਹਨਾ, ਗਰਮ ਪਾਣੀ ਦਾ ਇਹਨਾਂ 'ਚ ਪਾ ਕੇ ਸਾਰੇ ਕਾਸੇ ਵਿੱਚ ਪਾ ਦਿੰਦੇ ਆ। ਇਹਦੀ ਜਿਹੜੀ ਕੰਸਿਸਟੈਂਸੀ ਹੈ ਬਹੁਤ ਵਧੀਆ ਹੈ। ਤੇ ਆਪਾਂ ਇਹਨੂੰ ਹੁਣ ਥੋੜਾ ਜਿਹਾ ਹੋਰ ਪਕਾ ਲੈਂਦੇ ਆ 5-7 ਮਿੰਟ, ਵੀ ਜਿਹੜਾ ਨਮਕ ਮਿਰਚ ਜੋ ਵੀ ਹੈਗੇ ਮਸਾਲੇ ਸਾਰੇ ਹੋਰ ਪਨੀਰ 'ਚ ਰਚ ਜਾਣ। ਤੇ ਫਿਰ ਤੁਹਾਨੂੰ ਐਂਡ ਤੇ ਦਿਖਾਉਂਦੇ ਆ ਆਪਣਾ ਪਨੀਰ ਲਬਾਬਦਾਰ। ਆਪਾਂ ਇਹਦੇ 'ਚ ਪਾਉਂਦੇ ਆ ਕਰੀਮ, ਕਿਉਂਕਿ ਇਹ 'ਚ ਕਰੀਮ ਜਾਂ ਬਟਰ ਜ਼ਰੂਰ ਪੈਂਦਾ ਹੈ, ਫੇਰ ਹੀ ਬਣੂਗਾ ਇਹ ਪਨੀਰ ਲਬਾਬਦਾਰ।
ਹੁਣ ਆਪਣਾ ਪਨੀਰ ਲਬਾਬਦਾਰ ਬਣ ਕੇ ਤਿਆਰ ਹੈ। ਇਹਦੇ 'ਚ ਆਪਾਂ ਥੋੜ੍ਹੀ ਜਿਹੀ ਪਾਤੀ ਕਰੀਮ ਤੇ ਨਾਲ ਪਾਉਂਦੇ ਹਾਂ ਧਨੀਆ ਉੱਤੇ। ਦੇਖੋ ਆਪਣੀ ਸਬਜ਼ੀ ਦੀ ਕੰਸਿਸਟੈਂਸੀ ਕਿੰਨੀ ਵਧੀਆ ਹੈ। ਬਹੁਤ ਵਧੀਆ ਆਪਣਾ ਪਨੀਰ ਤਿਆਰ ਹੋ ਗਿਆ। ਮੇਰਾ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰਾ ਚੈਨਲ ਪਲੀਜ਼ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਦਿਆ ਕਰੋ। ਮੇਰਾ ਹੌਸਲਾ ਬਣਿਆ ਰਹਿੰਦਾ, ਮੈਂ ਅੱਗੇ ਫਿਰ ਵੱਧ ਤੋਂ ਵੱਧ ਵੀਡੀਓ ਬਣਾ ਸਕਾਂ, ਮੈਂ ਤੁਹਾਡੇ ਹੌਸਲੇ ਨਾਲ ਅੱਗੇ ਵੱਧ ਸਕਦੀ ਹਾਂ। So thank you so much.